ਅੱਜ ਲੇਬਰ ਡੇ ਹੈ, ਤੁਹਾਨੂੰ ਪਹਿਲਾਂ ਇਸ ਗੱਲ ਦਾ ਪਤਾ ਹੈ?
ਸਾਨੂੰ ਪਤਾ ਜੀ।
ਹਾਂ।
ਕੀ ਕਰਾਂਗੇ ਘਰੇ, ਲੇਬਰ ਡੇ ਤਾਂ ਹੈ ਸਾਨੂੰ ਪਤਾ, ਪਰ ਭੁੱਖੇ ਤਾਂ ਨਹੀਂ ਮਰਨਾ ਜੀ।
ਹਾਂ। ਕੰਮ ਕਾਰ ਮਿਲ ਜਾਂਦਾ ਹਰ ਰੋਜ਼, ਦਿਹਾੜੀ ਜਿਹੜੀ ਆ ਮਿਲ ਜਾਂਦੀ?
ਨਹੀਂ, ਰੋਜ਼ ਨਹੀਂ ਮਿਲਦਾ।
ਕਿੰਨੀ ਦਿਹਾੜੀ ਹੈ?
ਦਿਹਾੜੀ 600 ਮਸਾਂ ਭਰਦੇ ਆ, 700 ਮੰਗਦੇ, 600 ਭਰਦੇ।
ਅੱਛਾ, ਗੁਜ਼ਾਰਾ ਹੋ ਜਾਂਦਾ?
ਗੁਜ਼ਾਰਾ ਕਿੱਥੇ ਹੁੰਦਾ?
ਕਿਉਂ?
ਗੁਜ਼ਾਰਾ ਨਹੀਂ ਹੁੰਦਾ, ਡੇਲੀ ਮਿਲਦੀ ਨਹੀਂ ਹੈਗੀ। ਸਰਕਾਰਾਂ 'ਚ ਘਾਟ ਆ, ਵਾਅਦੇ ਝੂਠੇ ਕਰਦੇ ਆ ਇਹ।
ਅੱਛਾ। ਅੱਛਾ।
ਵੋਟਾਂ ਜੋ ਲੈਣੀਆਂ ਹੁੰਦੀਆਂ ਕੁਛ ਹੋਰ ਕਹਿੰਦੇ ਆ, ਬਾਅਦ ਦੇ ਵਿੱਚ ਕੋਈ ਨਹੀਂ ਪੁੱਛਦਾ।
ਹਾਂ।
ਮਨਰੇਗਾ 'ਚ ਰੁਜ਼ਗਾਰ ਮਿਲਦਾ 266 ਰੁਪਏ ਨੂੰ ਕੀ ਕਰਾਂਗੇ ਅਸੀਂ?
ਅੱਛਾ ਜੀ।
ਸੋਚੋ ਜਿਹਦੇ ਤਿੰਨ ਚਾਰ ਬੱਚੇ ਆ, ਖਾਵਾਂਗੇ, ਸਕੂਲ ਜਾਂਦੇ ਆ, ਕਿਹਦੇ ਫੀਸਾਂ ਦੇਵਾਂਗੇ, ਕੀ ਕਰਾਂਗੇ?
ਹਾਂ।
ਅਮੀਰ ਬੰਦਾ ਅਮੀਰ ਹੋ ਰਿਹਾ, ਗਰੀਬ ਬੰਦਾ ਦਿਨੋਂ ਦਿਨ ਗਰੀਬ।
1 ਮਈ ਲੇਬਰ ਡੇ ਵਜੋਂ ਮਨਾਇਆ ਜਾਂਦਾ ਹੈ। ਇਸ ਦਿਨ ਮਜ਼ਦੂਰ ਦਿਵਸ ਵੀ ਇਸ ਨੂੰ ਜਿਹੜਾ ਕਿਹਾ ਜਾਂਦਾ ਹੈ। ਪਰ Punjab ਦੇ ਵਿੱਚ ਜਾਂ ਪੂਰੇ ਭਾਰਤ ਦੇ ਵਿੱਚ ਕੀ ਮਜ਼ਦੂਰਾਂ ਦੀ ਦਸ਼ਾ ਹੈ ਜਾਂ ਮਜ਼ਦੂਰਾਂ ਦੇ ਜਿਹੜੇ ਹੱਕ ਨੇ ਕੀ ਉਹਨਾਂ ਨੂੰ ਮਿਲਦੇ ਨੇ, ਇਸ ਨੂੰ ਲੈ ਕੇ ਅੱਜ ਅਸੀਂ ਪਹੁੰਚੇ ਹਾਂ ਮਜ਼ਦੂਰ ਮੰਡੀ ਲੁਧਿਆਣਾ ਦੇ ਵਿੱਚ ਮੌਜੂਦ ਹਾਂ, ਜਿਸ ਨੂੰ ਇੰਡਸਟਰੀ ਦਾ ਹੱਬ ਵੀ ਕਿਹਾ ਜਾਂਦਾ। ਵੱਡੀ ਗਿਣਤੀ ਵਿੱਚ ਲੋਕ ਜਿਹੜੇ ਨੇ ਜਾਂ ਅਸੀਂ ਕਹਿ ਸਕਦੇ ਹਾਂ ਪ੍ਰਵਾਸੀ ਵੀ ਇੱਥੇ ਜਿਹੜੇ ਨੇ ਕੰਮ ਕਰਨ ਵਾਸਤੇ ਆਉਂਦੇ ਨੇ। ਗੱਲਬਾਤ ਕਰਾਂਗੇ ਲੋਕਾਂ ਦੇ ਨਾਲ, ਜਾਣਾਂਗੇ ਕਿ ਕਿਸ ਤਰ੍ਹਾਂ ਜਿਹੜੇ ਨੇ ਉਹਨਾਂ ਦੇ ਮਸਲੇ ਨੇ, ਕੀ ਮਸਲੇ ਨੇ ਉਹਨਾਂ ਦੇ, ਕੀ ਉਹਨਾਂ ਦੇ ਮਸਲੇ ਜਿਹੜੇ ਨੇ ਹੱਲ ਹੋਏ ਜਾਂ ਨਹੀਂ ਹੋਏ। ਗੱਲਬਾਤ ਕਰਨ ਦੀ ਕੋਸ਼ਿਸ਼ ਜ਼ਰੂਰ ਕਰਾਂਗੇ ਉਹਨਾਂ ਨਾਲ, ਉਹਨਾਂ ਤੋਂ ਜਾਣਾਂਗੇ ਕਿ ਕੀ ਕਹਿਣਾ ਉਹਨਾਂ ਦਾ। ਸਰ, ਕੀ ਨਾਮ ਆ?
मेरा नाम विपिन विश्वास है।
ਕਿੱਥੋਂ ਦੇ ਰਹਿਣ ਵਾਲੇ ਹੋ?
बिहार के जी।
ਬਿਹਾਰ ਦੇ। ਅੱਛਾ, ਇੱਥੇ ਰਹਿੰਦੇ ਨੂੰ ਕਿੰਨਾ ਸਮਾਂ ਹੋ ਗਿਆ ਲੁਧਿਆਣੇ ਦੇ ਵਿੱਚ?
25 साल हो गए जी।
25 ਸਾਲ ਹੋ ਗਏ।
हाँ जी, हाँ जी।
ਅੱਛਾ, ਜਿਸ ਤਰ੍ਹਾਂ ਤੁਸੀਂ ਕੰਮਕਾਰ ਕੀ ਕੰਮਕਾਰ ਕਰਦੇ ਹੋ, ਕਿੰਨੇ ਸਮੇਂ ਤੋਂ ਜਿਹੜਾ ਕੰਮ ਕਰਦੇ ਹੋ?
काम 9 बजे जाते हैं, 6 बजे छुट्टी होता है जी।
ਕਿਆ ਕੰਮ ਕਰਦੇ ਹੋ?
राजमिस्त्री का जी।
ਰਾਜ ਮਿਸਤਰੀ ਦਾ।
हाँ जी, हाँ जी।
ਜਿਸ ਤਰ੍ਹਾਂ ਅੱਜ ਕੀ ਹੈ ਲੇਬਰ ਡੇ ਹੈ, ਤੁਹਾਨੂੰ ਪਤਾ ਕਿ ਅੱਜ ਦਾ ਦਿਨ ਜਿਹੜਾ ਲੇਬਰ ਡੇ ਵਜੋਂ ਮਨਾਇਆ ਜਾਂਦਾ, ਮਜ਼ਦੂਰ ਦਿਵਸ ਵਜੋਂ ਮਨਾਇਆ ਜਾਂਦਾ?
नहीं जी, पता नहीं था जी।
ਪਤਾ ਨਹੀਂ ਹੈ।
नहीं।
ਕਹਿੰਦੇ ਇਸ ਦਿਨ ਜਿਹੜੀ ਆ ਕਈ ਅਦਾਰਿਆਂ ਦੇ ਵਿੱਚ ਛੁੱਟੀ ਹੁੰਦੀ ਆ, ਲੋਕਾਂ ਨੂੰ ਛੁੱਟੀ ਕੀਤੀ ਜਾਂਦੀ। ਤੁਹਾਡੇ ਬੱਚੇ ਜਿਹੜੇ ਨੇ ਸਕੂਲ 'ਚ ਪੜ੍ਹਦੇ ਨੇ, ਉਹਨਾਂ ਨੂੰ ਅੱਜ ਦੇ ਦਿਨ ਦੀ ਛੁੱਟੀ ਆ ਕਿ ਜਾ ਰਹੇ ਨੇ ਬੱਚੇ ਸਕੂਲ?
नहीं, छुट्टी है जी।
ਛੁੱਟੀ ਹੈ ਨਾ?
हाँ जी, हाँ जी।
ਪਰ ਤੁਹਾਨੂੰ ਛੁੱਟੀ ਨਹੀਂ ਹੈਗੀ?
नहीं।
ਅੱਛਾ, ਕੀ ਕਾਰਨ ਮੰਨਦੇ ਹੋ ਵੀ ਜਿਹੜਾ ਅੱਜ ਵੀ ਹਰ ਰੋਜ਼ ਜਿਹੜਾ ਤੁਸੀਂ ਕੰਮ ਤੇ ਨਿਕਲਦੇ ਹੋ, ਕੰਮ ਪੂਰਾ ਮਿਲ ਜਾਂਦਾ ਕਿ ਨਹੀਂ ਮਿਲ ਜਾਂਦਾ?
मिल जाता है जी।
ਮਿਲ ਜਾਂਦਾ ਕੰਮ?
हाँ जी, हाँ जी।
ਵਧੀਆ ਗੁਜ਼ਾਰਾ ਹੋ ਜਾਂਦਾ?
हाँ जी, हाँ जी।
ਸਹੀ ਹੈ। ਜਿਹੜੇ ਹੱਕ ਨੇ ਤੁਹਾਡੀਆਂ ਜਾਂ ਜਿਹੜੀ ਮੈਂ ਵੋਟ ਬਣੀ ਹੋਈ ਹੈ, ਜਿਹੜੇ ਹੱਕ ਨੇ ਮਿਲਦੇ ਨੇ, ਜਿੱਦਾਂ ਅਨਾਜ ਹੋ ਗਿਆ ਜਾਂ ਫਿਰ ਹੋਰ ਸਹੂਲਤਾਂ?
नहीं जी, हो जाता है।
ਹੈ, ਮਿਲ ਜਾਂਦਾ ਸਹੂਲਤਾਂ?
हाँ जी, हाँ जी।
ਸਾਰੀਆਂ ਸਹੂਲਤਾਂ ਮਿਲਦੀਆਂ ਨੇ ਜੀ।
हाँ जी, हाँ जी।
ਬਿਲਕੁਲ, ਕਿਤੇ ਨਾ ਕਿਤੇ ਲੋਕ ਕਹਿੰਦੇ ਨੇ ਕਿ ਉਹਨਾਂ ਨੂੰ ਜਿਹੜੀਆਂ ਸਹੂਲਤਾਂ ਮਿਲਦੀਆਂ ਨੇ ਜਾਂ ਫਿਰ ਹੋਰਾਂ ਲੋਕਾਂ ਨਾਲ ਗੱਲਬਾਤ ਕਰ ਲੈਂਦੇ। ਸਾਡੇ ਸਰਦਾਰ ਭਰਾ ਨੇ, ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਆ। ਕੀ ਨਾਮ ਕੀ ਆ?
ਨਗਾਈਆ ਸਿੰਘ।
ਅੱਛਾ, ਕਿੱਥੋਂ ਦੇ ਰਹਿਣ ਵਾਲੇ ਹੋ ਵੀਰ ਜੀ?
ਟੂਸੇ ਪਿੰਡ ਦੇ।
ਦੂਸਰੇ ਪਿੰਡ ਦੇ ਰਹਿਣ ਵਾਲੇ ਹੋ।
ਹਾਂਜੀ।
ਕੀ ਕੰਮ ਕੀ ਕਰਦੇ ਹੋ?
ਕੰਮ ਲੇਬਰ ਦਾ ਕਰਦੇ।
ਲੇਬਰ ਦਾ ਕਰਦੇ ਹੋ।
ਹੂੰ।
ਅੱਛਾ, ਅੱਜ ਮਜ਼ਦੂਰ ਦਿਵਸ ਆ, ਪਤਾ ਤੁਹਾਨੂੰ?
ਨਹੀਂ, ਸਾਨੂੰ
ਨਹੀਂ ਪਤਾ। ਅੱਛਾ, ਕੰਮ ਕਾਰ ਮਿਲ ਜਾਂਦਾ ਹਰ ਰੋਜ਼, ਦਿਹਾੜੀ ਜਿਹੜੀ ਆ ਮਿਲ ਜਾਂਦੀ?
ਨਹੀਂ, ਰੋਜ਼ ਨਹੀਂ, ਰੋਜ਼ ਨਹੀਂ ਮਿਲਦਾ ਜੀ।
ਕਿੰਨੀ ਦਿਹਾੜੀ ਹੈ?
ਦਿਹਾੜੀ 600 ਮਸਾਂ ਭਰਦੇ ਆ, 700 ਮੰਗਦੇ, 600 ਭਰਦੇ।
ਅੱਛਾ। ਅੱਛਾ, ਗੁਜ਼ਾਰਾ ਹੋ ਜਾਂਦਾ?
ਗੁਜ਼ਾਰਾ ਕਿੱਥੇ ਹੁੰਦਾ?
ਕਿਉਂ?
ਗੁਜ਼ਾਰਾ ਨਹੀਂ ਹੁੰਦਾ, ਡੇਲੀ ਮਿਲਦੀ ਨਹੀਂ ਹੈਗੀ।
ਅੱਛਾ ਜੀ, ਰੋਜ਼ ਨਹੀਂ ਮਿਲਦੀ ਦਿਹਾੜੀ?
ਔਖਾ ਨਾ, ਰੋਜ਼ ਨਹੀਂ ਮਿਲਦੀ।
ਕੀ ਕਾਰਨ ਕੀ ਆ? ਕਿਉਂਕਿ ਜਿੱਦਾਂ ਹੁਣ ਸਰਕਾਰ ਕਹਿੰਦੀ ਆ ਵੀ ਰੁਜ਼ਗਾਰ ਜਿਹੜਾ ਦਿੱਤਾ ਜਾਊਗਾ, ਲੋਕਾਂ ਨੂੰ ਰੁਜ਼ਗਾਰ ਮੁਹੱਈਆ ਕਰਵਾਇਆ ਜਾਊਗਾ, ਫਿਰ ਵੀ ਰੁਜ਼ਗਾਰ ਨਹੀਂ ਮਿਲਦੇ ਹੈਗੇ।
ਨਹੀਂ ਮਿਲਦੇ, ਨਹੀਂ ਰੁਜ਼ਗਾਰ।
ਕੀ ਕਾਰਨ ਕੀ ਮੰਨਦੇ ਹੋ?
ਕਾਰਨ ਸਰਕਾਰਾਂ 'ਚ ਘਾਟ ਆ, ਵਾਅਦੇ ਝੂਠੇ ਕਰਦੇ ਆ ਇਹ।
ਅੱਛਾ ਅੱਛਾ,
ਵੋਟਾਂ ਜੋ ਲੈਣੀਆਂ ਹੁੰਦੀਆਂ ਕੁਛ ਹੋਰ ਕਹਿੰਦੇ ਆ, ਬਾਅਦ ਦੇ ਵਿੱਚ ਕੋਈ ਨਹੀਂ ਪੁੱਛਦਾ ਨਾ।
ਹਾਂ, ਕੋਈ ਨਹੀਂ ਪੁੱਛਦਾ। ਹੁਣ ਇਲੈਕਸ਼ਨ ਚੱਲਦੇ ਪਏ ਨੇ, ਇਲੈਕਸ਼ਨਾਂ ਦਾ ਦੌਰ ਆ, ਹੁਣ ਪਿੰਡਾਂ ਦੇ ਵਿੱਚ ਵੀ ਸਾਰੇ ਲੀਡਰ, ਹਾਂ
ਪਿੰਡਾਂ 'ਚ ਵੀ ਆਉਣਗੇ ਹੁਣ, ਇੱਧਰ ਵੀ ਆਉਣਗੇ, ਸ਼ਹਿਰਾਂ 'ਚ ਵੀ ਆਉਣਗੇ, ਪਿੰਡਾਂ 'ਚ ਵੀ ਆਉਣਗੇ। ਵਾਅਦੇ ਤਾਂ ਬਥੇਰੇ ਕਰ ਜਾਂਦੇ ਆ ਇਹ।
ਹਾਂ, ਲੀਡਰ। ਅੱਛਾ, ਜਦੋਂ ਲੀਡਰ ਆਉਂਦੇ ਉਦੋਂ ਪੁੱਛਦੇ ਨਹੀਂ ਤੁਸੀਂ?
ਉਹ ਜਵਾਨ ਤੇ ਫੇਰ ਨਹੀਂ ਕੋਈ ਪੁੱਛਦਾ ਆ ਕੇ।
ਨਹੀਂ, ਤੁਸੀਂ ਪੁੱਛਿਆ ਕਰੋ ਨਾ, ਜਦੋਂ ਲੀਡਰ ਆਉਂਦੇ ਉਹਨਾਂ ਨੂੰ ਦੱਸਿਆ ਕਰੋ ਆਪਣੀਆਂ।
ਲੀਡਰਾਂ ਜਿੰਨਾ ਮਰਜ਼ੀ ਆ ਕਹਿੰਦੇ ਵਾਅਦੇ ਕਰ ਲੈਂਦੇ ਆ ਉਹ, ਬਾਈ ਕਰਾਂਗੇ ਕਰਾਂਗੇ, ਕੋਈ ਨਹੀਂ ਮੁੜ ਕੇ ਪੁੱਛਦਾ।
ਹਾਂ, ਕੋਈ ਨਹੀਂ ਪੁੱਛਦਾ ਹੈਗਾ। ਅੱਛਾ, ਬੱਚੇ ਜਿਹੜੇ ਨੇ ਉਹ ਕਿੰਨੇ ਬੱਚੇ ਨੇ, ਕਿਹੜੇ ਸਕੂਲਾਂ 'ਚ ਪੜ੍ਹਦੇ ਨੇ?
ਬੱਚੇ ਤਾਂ ਹੁਣ ਪੜ੍ਹ ਹਟੇ, ਉਹ ਇਹਨਾਂ ਦਾ ਬਾਦ ਉਹਨਾਂ ਦੀ ਕਰਿਆ ਹੋਇਆ ਸੀਗਾ ਬਈ ਪਾਸ ਕਰੀ ਚੱਲੋ, ਬਈ ਚਾਹੇ ਕੋਈ ਕੰਮ ਮਿਲੇ ਨਾ ਮਿਲੇ ਇਹਨਾਂ ਨੂੰ।
ਹਾਂ, ਅੱਛਾ ਅੱਛਾ, ਹੁਣ ਕੰਮ ਨਹੀਂ ਮਿਲਿਆ ਬੱਚਿਆਂ ਨੂੰ,
ਨਾ ਬੱਚੇ ਆ ਫਿਰਦੇ ਦਿਹਾੜੀਆਂ ਲਾਉਂਦੇ, ਦਿਹਾੜੀਆਂ ਲਾਉਂਦੇ ਆ।
ਉਹ ਵੀ ਦਿਹਾੜੀਆਂ ਲਾਉਂਦੇ ਨੇ। ਜੀ ਬਿਲਕੁਲ, ਕਿਤੇ ਨਾ ਕਿਤੇ ਕਹਿੰਦੇ ਨੇ ਕਿ ਬੱਚੇ ਜ਼ਰੂਰ ਜਿਹੜੇ ਨੇ ਪਾਸ ਹੋ ਚੁੱਕੇ ਨੇ, ਪਰ ਉਹਨਾਂ ਨੂੰ ਵੀ ਕੋਈ ਰੁਜ਼ਗਾਰ ਜਿਹੜਾ ਨਹੀਂ ਮਿਲਦਾ। ਹੋਰ ਲੋਕ ਨੇ ਇੱਥੇ, ਉਹਨਾਂ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਲੈਂਦੇ ਹਾਂ। ਵੀਰ ਜੀ, ਕੀ ਨਾਮ ਆ ਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਗੁਲਵੰਤ ਸਿੰਘ ਹੈ ਜੀ, ਟੂਸੇ ਪਿੰਡ।
ਤੁਸੀਂ ਵੀ ਦੂਸਰੇ ਪਿੰਡ ਦੇ ਰਹਿਣ ਵਾਲੇ ਹੋ। ਅੱਛਾ ਬਾਈ ਜੀ, ਕੀ ਕੰਮ ਕਰਦੇ ਹੋ ਤੁਸੀਂ?
ਅਸੀਂ ਬਾਈ ਜੀ ਲੇਬਰ ਹੀ ਕਰਦੇ ਹਾਂ ਜੀ।
ਲੇਬਰ ਹੀ ਕਰਦੇ ਹੋ।
ਹਾਂਜੀ
ਅੱਛਾ, ਜਿਸ ਤਰ੍ਹਾਂ ਹੁਣ ਕਹਿੰਦੇ ਨੇ ਕਿ ਰੁਜ਼ਗਾਰ ਜਿਹੜਾ ਪਿੰਡਾਂ ਦੇ ਵਿੱਚ ਵੀ ਕਈ ਸਕੀਮਾਂ ਚੱਲਦੀਆਂ ਨੇ, ਮਨਰੇਗਾ ਚੱਲਦੀ ਜਾਂ ਹੋਰ ਕਈ ਸਕੀਮਾਂ ਚੱਲਦੀਆਂ, ਕਿ ਉਹਨਾਂ 'ਚ ਵੀ ਰੁਜ਼ਗਾਰ ਨਹੀਂ ਮਿਲਦਾ?
ਬਾਈ ਜੀ, ਮਨਰੇਗਾ 'ਚ ਰੁਜ਼ਗਾਰ ਮਿਲਦਾ 200 ਰੁਪਏ, 266 ਰੁਪਏ ਨੂੰ ਕੀ ਕਰਾਂਗੇ ਅਸੀਂ?
ਅੱਛਾ ਜੀ,
ਸੋਚੋ ਜਿਹਦੇ ਤਿੰਨ ਚਾਰ ਬੱਚੇ ਆ, ਖਾਵਾਂਗੇ, ਸਕੂਲ ਜਾਂਦੇ ਆ, ਕਿਹਦੇ ਫੀਸਾਂ ਦੇਵਾਂਗੇ, ਕੀ ਕਰਾਂਗੇ?
ਹਾਂ, ਅੱਛਾ,
ਘਰ ਦਾ ਰੋਟੀ ਪਾਣੀ ਬਹੁਤ ਔਖਾ ਚੱਲ, ਮਤਲਬ ਹੋ ਹੀ ਨਹੀਂ ਰਿਹਾ ਪੂਰਾ ਜੀ।
ਹੋ ਨਹੀਂ ਰਿਹਾ ਪੂਰਾ।
ਨਹੀਂ ਨਹੀਂ,
ਅੱਛਾ, ਦਿਹਾੜੀ ਕਿੰਨੀ ਮਿਲਦੀ ਆ?
ਦਿਹਾੜੀ ਤਾਂ ਜੀ ਦੇਖੋ, ਜੇ ਤਾਂ ਇੱਥੇ ਆਮ 500 600 ਮਿਲ ਜਾਂਦੀ ਆ, ਜੇ ਕੋਈ ਕੰਮ ਦਾ ਠੇਕਾ ਮਿਲ ਜਾਂਦਾ ਫਿਰ ਵੱਧ ਵੀ ਦਿਹਾੜੀ ਪੈ ਜਾਂਦੀ ਹੈ।
ਹਾਂਜੀ, ਅੱਛਾ ਜੀ, ਗੁਜ਼ਾਰਾ ਹੋ ਜਾਂਦਾ?
ਠੀਕ ਹੈ ਨਾ ਜੀ। ਗੁਜ਼ਾਰਾ ਤਾਂ ਜੀ ਮੁਸ਼ਕਲ ਆ। ਗੁਜ਼ਾਰਾ ਤਾਂ ਜੇ ਅਸੀਂ ਮਤਲਬ ਮੂੰਹ ਬੰਨ੍ਹ ਕੇ ਗੁਜ਼ਾਰਾ ਕਰਦੇ ਹਾਂ, ਜਾਣੀ ਅਸੀਂ ਆਪਦੀ ਜਿਵੇਂ ਲੋਕ ਐਸ ਦੀ ਜ਼ਿੰਦਗੀ ਜਿਉਂ ਰਹੇ ਨੇ ਵਧੀਆ ਖਾ, ਅਸੀਂ ਖਾ ਪੀ ਨਹੀਂ ਸਕਦੇ ਵਧੀਆ।
ਹਾਂਜੀ, ਅੱਛਾ ਅੱਛਾ ਬਾਈ ਜੀ, ਮੈਂ ਜੇਕਰ ਗੱਲ ਕੀਤੀ ਜਾਵੇ, ਜਿੱਦਾਂ ਹੁਣ ਕਹਿੰਦਾ ਤੁਸੀਂ ਕਹਿੰਦੇ ਨੇ ਕਿ ਹੱਕ ਕਹਿੰਦੇ ਨੇ ਵੀ ਬਰਾਬਰਤਾ ਦਾ ਹੱਕ ਜਿਹੜਾ ਲੋਕਾਂ ਨੂੰ ਮਿਲਦਾ, ਲੱਗਦਾ ਕੀ ਤੁਹਾਨੂੰ?
ਹਾਂਜੀ, ਕੋਈ ਹੱਕ ਨਹੀਂ ਮਿਲਦਾ ਜੀ। ਮੋਦੀ ਝੂਠ ਬੋਲ ਰਿਹਾ ਸਾਰਾ ਸਾਰਾ, ਸਾਰੀ ਜੋ ਵੀ ਗੌਰਮੈਂਟ ਆ।
ਅੱਛਾ ਜੀ, ਹਾਂਜੀ
ਜੇ ਹੱਕ ਬਰਾਬਰ ਦਾ ਮਿਲੇ ਤਾਂ ਲੋਕਾਂ ਨੂੰ ਇੰਨੇ ਤੁਹਾਡੇ ਨਾਲ ਅਸੀਂ ਗੱਲ ਕਿਉਂ ਕਰਾਂਗੇ, ਝੂਠ ਕਿਉਂ ਬੋਲਾਂਗੇ?
ਹਾਂਜੀ ਹਾਂਜੀ।
ਹੱਕ ਨਹੀਂ ਮਿਲਦਾ ਬਰਾਬਰ। ਅਮੀਰ ਬੰਦਾ ਅਮੀਰ ਹੋ ਰਿਹਾ, ਗਰੀਬ ਬੰਦਾ ਦਿਨੋਂ ਦਿਨ ਗਰੀਬ ਹੋ
ਅੱਜ ਲੇਬਰ ਡੇ ਆ, ਤੁਹਾਨੂੰ ਪਹਿਲਾਂ ਇਸ ਗੱਲ ਦਾ ਪਤਾ ਹੈ?
ਰਿਹਾ। ਸਾਨੂੰ ਪਤਾ ਜੀ, ਕੀ ਕਰਾਂਗੇ ਘਰੇ, ਲੇਬਰ ਡੇ ਤਾਂ ਹੈ ਸਾਨੂੰ ਪਤਾ, ਪਰ ਭੁੱਖੇ ਤਾਂ ਨਹੀਂ ਮਰਨਾ ਜੀ।
ਹਾਂ ਹਾਂ।
ਆਵਾਂ ਇੱਕ ਜੇ ਕੋਈ ਦਿਹਾੜੀ ਮਿਲ ਗਈ ਲਾ ਕੇ ਜਾਵਾਂਗੇ।
ਜਿਸ ਤਰ੍ਹਾਂ ਹੁਣ ਜਿਹੜੇ ਲੀਡਰ ਆਉਂਦੇ ਨੇ, ਇਲੈਕਸ਼ਨਾਂ ਦਾ ਸਮਾਂ ਹੈ, ਲੀਡਰ ਵੋਟਾਂ ਮੰਗਣ ਵਾਸਤੇ ਆਉਂਦੇ ਨੇ, ਕੀ ਉਹਨਾਂ ਨੂੰ ਪੁੱਛਦੇ ਨਹੀਂ ਹੈਗੇ ਕਿ ਅੱਗੇ ਦਾ ਭਵਿੱਖ? ਕਿਉਂਕਿ ਤੁਸੀਂ ਜਿਸ ਤਰ੍ਹਾਂ ਚਲੋ ਸਮਾਂ ਗੁਜ਼ਾਰ ਲਿਆ, ਆਉਣ ਵਾਲੇ ਟਾਈਮ 'ਚ ਬੱਚੇ ਤਾਂ ਪਰ ਇਦਾਂ ਨਹੀਂ ਕਰ ਸਕਦੇ।
ਦੇਖੋ ਜੀ, ਲੀਡਰ ਤਾਂ ਉਹੀ ਬੰਦੇ ਲੀਡਰ ਆ ਜਿਹੜੇ ਕਦੇ ਕਾਂਗਰਸ ਚਲੇ ਜਾਂਦੇ, ਕਦੇ ਅਕਾਲੀ ਚਲੇ, ਕਦੇ ਆਪ ਚਲੇ, ਕਿਸੇ ਮਤਲਬ ਪਾਰਟੀ ਵਾਲੇ ਬੰਦੇ ਉਹੀ ਨੇ।
ਅੱਛਾ ਜੀ,
ਠੀਕ ਹੈ ਜੀ। ਇਹ ਪਾਰਟੀਆਂ ਵਾ, ਪਰ ਸਾਡੇ ਗਰੀਬ ਸਮਾਜ ਨੂੰ ਇਹ ਗੁੰਮਰਾਹ ਕਰ ਰਹੇ ਨੇ।
ਅੱਛਾ ਜੀ,
ਠੀਕ ਆ, ਅਸੀਂ ਵਾਅਦੇ ਝੂਠੇ ਕਰਕੇ ਵੋਟਾਂ ਲੈ ਲੈਂਦੇ ਆ, ਮੁੜ ਕੇ ਆਉਂਦਾ ਨਹੀਂ ਜੀ।
ਅੱਛਾ ਜੀ।
ਠੀਕ ਹੈ ਜੀ।
ਅੱਛਾ, ਸਰਕਾਰਾਂ ਤੋਂ ਕੀ ਮੰਗ ਕਰਦੇ ਹੋ ਵੀ ਹਾਂ ਜਿਸ ਤਰ੍ਹਾਂ ਹੁਣ ਚਲੋ
ਸਰਕਾਰਾਂ ਤੋਂ ਇਹ ਤਾਂ ਇਹੀ ਮੰਗ ਹੈ ਜੀ, ਘਰ ਘਰ ਬੰਦੇ ਨੂੰ ਨੌਕਰੀ ਦਿੱਤੀ ਜਾਵੇ। ਜੇ ਬਹੁਤ ਇੱਕ ਬੰਦੇ ਨੂੰ ਤਾਂ ਜ਼ਰੂਰ ਨੌਕਰੀ ਮਿਲੇ ਨਾ, ਜਿਹੜਾ ਘਰ ਦਾ ਗੁਜ਼ਾਰਾ ਚਲਾ ਸਕੇ ਜੀ। ਇੱਕ 5 ਕਿਲੋ ਸਾਨੂੰ ਰਾਸ਼ਨ ਦੇ ਕੇ ਮਤਲਬ ਇਹ ਲੋਕਾਂ ਨੂੰ ਮਤਲਬ ਕਹਿੰਦੇ ਆ, ਗੁੰਮਰਾਹ ਕਰ ਲੈਂਦੇ ਆ 5 ਕਿਲੋ ਦੇ ਵਿੱਚ। 5 ਕਿਲੋ ਨਾਲ ਤੁਸੀਂ ਆਪਣੇ ਆਪ ਦੱਸੋ ਵੀ 5 ਕਿਲੋ ਇਕੱਲੇ ਅਨਾਜ ਨਾਲ ਗੁਜ਼ਾਰਾ ਹੋ ਜੂ? ਮਿਰਚ, ਦਾਲ, ਆਟਾ, ਕੀ ਕੁਛ ਕੀ ਚਾਹੀਦਾ ਕਿ ਨਹੀਂ ਚਾਹੀਦਾ? ਅਸੀਂ ਨਿਰਭਰ ਨਹੀਂ ਕਹਿੰਦੇ, ਸਾਨੂੰ ਇੱਕ ਬੰਦੇ ਨੂੰ ਨੌਕਰੀ ਮਿਲ ਜਾਵੇ, ਇੱਕ ਬੱਚੇ ਨੂੰ ਜਿਹੜਾ ਮਿਲ ਜਾਵੇ, ਅਸੀਂ ਉਹਦੇ ਨਾਲ ਜਿਹੜਾ ਸਾਨੂੰ 10-15 ਹਜ਼ਾਰ ਰੁਪਇਆ ਦੇਣਗੇ, 15,000 ਰੁਪਇਆ, 20,000, ਅਸੀਂ 5-7 ਹਜ਼ਾਰ ਦਾ ਰਾਸ਼ਨ ਕੁਛ ਨਾ ਕੁਛ ਕਰ ਸਕਦੇ ਹਾਂ।
ਜਿਸ ਤਰ੍ਹਾਂ ਹੁਣ ਸਰਕਾਰਾਂ ਜਿਹੜੀਆਂ ਨੇ ਫ੍ਰੀ ਦੇ ਲਾਲਚ ਦਿੰਦੀਆਂ ਨੇ, ਕੀ ਲੱਗਦਾ ਕਿ ਸਰਕਾਰ ਨੂੰ ਜਿਹੜਾ ਰੁਜ਼ਗਾਰ ਘਰ ਘਰ ਰੁਜ਼ਗਾਰ ਜਿਹੜਾ ਦੇਣਾ ਚਾਹੀਦਾ?
ਨਹੀਂ ਦੇ ਸਕਦੇ ਜੀ ਰੁਜ਼ਗਾਰ, ਉਹਨਾਂ ਦਾ ਆਪਦੇ ਨਹੀਂ ਸਰਦਾ, ਢਿੱਡ ਨਹੀਂ ਭਰਦੇ ਜੀ।
ਹਾਂਜੀ
ਸਰਕਾਰਾਂ ਦੇ ਆਪਦੇ ਢਿੱਡ ਨਹੀਂ ਭਰ ਰਹੇ ਜੀ, ਕੀਤਾ ਕੀ ਜਾਵੇ? ਗਰੀਬਾਂ ਨੂੰ ਕੀ ਦੇ ਦੇਣਗੇ? ਗਰੀਬ ਨੂੰ ਤਾਂ ਮਿਹਨਤ ਕਰਨੀ ਪੈਣੀ ਜਿੱਧਰ ਨੂੰ ਮਰਜ਼ੀ।
ਜੀ ਬਿਲਕੁਲ, ਕਿਤੇ ਨਾ ਕਿਤੇ ਹੋਰ ਲੋਕ ਵੀ ਨੇ, ਅਸੀਂ ਕਹਿ ਸਕਦੇ ਹਾਂ ਕਿ ਵੱਡੀ ਗਿਣਤੀ 'ਚ ਲੋਕ ਜਿਹਨਾਂ ਨੇ ਆਪਣਾ ਦੁੱਖੜਾ ਸੁਣਾ ਰਹੇ ਨੇ। ਬਾਈ ਜੀ, ਕੀ ਨਾਮ ਆ ਜੀ?
ਮੇਰਾ ਨਾਮ ਮਨਜੀਤ ਸਿੰਘ ਹੈ ਜੀ।
ਅੱਛਾ ਬਾਈ ਜੀ, ਕਿੱਥੋਂ ਦੇ ਰਹਿਣ ਵਾਲੇ ਹੋ ਤੇ ਕੀ ਕੰਮ ਕਰਦੇ ਹੋ?
ਮੈਂ ਤਾਂ ਇੱਥੇ ਦਾ ਹੀ ਹਾਂ, ਲੁਧਿਆਣੇ ਦਾ ਹੀ।
ਲੁਧਿਆਣੇ ਦਾ ਕੀ ਕੰਮ ਕਰਦੇ ਹੋ?
ਕੰਮ ਇਹੀ ਲੇਬਰ ਪੁਣੇ ਦਾ ਕੰਮ ਕਰਦੇ।
ਅੱਛਾ, ਗੁਜ਼ਾਰਾ ਹੋ ਜਾਂਦਾ ਵਾ ਜਾਂ ਰੁਜ਼ਗਾਰ ਜਿਹੜਾ ਵਾ ਸਹੀ ਮਿਲ ਰਿਹਾ?
ਨਹੀਂ ਨਹੀਂ, ਮਹੀਨੇ 'ਚ ਕਿਤੇ ਇੱਕ ਅੱਧੀ ਦਿਹਾੜੀ ਲੱਗ ਗਈ ਲੱਗ ਗਈ, ਨਹੀਂ ਤਾਂ ਬਸ ਖਾਲੀ ਮੁੜ ਜਾਂਦੇ ਹਾਂ।
ਖਾਲੀ ਮੁੜ ਜਾਂਦੇ ਹੋ।
ਹਾਂਜੀ।
ਜੀ ਬਿਲਕੁਲ, ਕਿਤੇ ਨਾ ਕਿਤੇ ਅਸੀਂ ਗੱਲਬਾਤ ਕੀਤੀ ਲੋਕਾਂ ਦੇ ਨਾਲ। ਚਾਹੇ ਬੇਸ਼ੱਕ ਅੱਜ ਦਾ ਦਿਨ ਮਜ਼ਦੂਰ ਦਿਵਸ ਵਜੋਂ ਮਨਾਇਆ ਜਾਂਦਾ, ਪਰ ਮਜ਼ਦੂਰ ਦੇ ਜੋ ਹਾਲਾਤ ਨੇ ਜਾਂ ਗਰਾਊਂਡ ਰਿਐਲਿਟੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ। ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ ਕਿ ਮਜ਼ਦੂਰ ਜੇਕਰ ਕੋਈ ਇੱਕ ਵਿਅਕਤੀ ਲੈਣ ਵਾਸਤੇ ਕਿਸੇ ਮਜ਼ਦੂਰ ਨੂੰ ਆਉਂਦਾ ਤਾਂ ਉੱਥੇ ਜਿਹੜਾ ਤਾਂਤਾ ਲੱਗ ਜਾਂਦਾ, ਵੱਡੀ ਗਿਣਤੀ 'ਚ ਮਜ਼ਦੂਰ ਜਿਹੜੇ ਨੇ ਪਹੁੰਚ ਜਾਂਦੇ ਨੇ। ਕਹਿੰਦੇ ਨੇ ਕਿ ਇੱਕ ਕਦੇ ਦਿਹਾੜੀ ਲੱਗਦੀ ਹੈ, ਕਦੇ ਨਹੀਂ ਲੱਗਦੀ, ਪਰ ਲੋਕ ਜਿਹੜੇ ਨੇ ਪਰੇਸ਼ਾਨ ਨਜ਼ਰ ਆ ਰਹੇ ਨੇ। ਬੇਸ਼ੱਕ ਜਿਹੜੇ ਨੇ ਸਰਕਾਰਾਂ ਵੱਡੇ ਵੱਡੇ ਦਾਅਵੇ ਅਤੇ ਵਾਅਦੇ ਕਰ ਰਹੀਆਂ ਨੇ, 2024 ਲੋਕ ਸਭਾ ਚੋਣਾਂ ਦਾ ਸਮਾਂ ਹੈ, ਕਹਿੰਦੇ ਕਿ ਲੀਡਰ ਆਉਂਦੇ ਨੇ, ਵਾਅਦੇ ਜ਼ਰੂਰ ਕਰਦੇ ਨੇ, ਪਰ ਕਿਤੇ ਨਾ ਕਿਤੇ ਲੋਕਾਂ ਦੀ ਜਿਹੜੀ ਨਿਰਾਸ਼ਾ ਸ਼ਰੇਆਮ ਝਲਕ ਰਹੀ ਹੈ। Living India News ਲਈ ਲੁਧਿਆਣਾ ਤੋਂ ਰਾਜਵਿੰਦਰ ਸਿੰਘ।